ਕੀ ਨਾਂ ਜੇ ਆਪਣਾ ਮੈਂ ਕਰਨ ਲਿੰਦਰਪਾਲ ਸਿੰਘ ਰਿਟਾਇਰਡ ਆਰਮੀ ਅਫਸਰ ਹਾਂ ਇਸ ਟਾਈਮ ਮੈਂ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਜਗਰਾਉਂ ਦਾ ਪ੍ਰਧਾਨ ਪ੍ਰਧਾਨ ਜੀ ਕਿਸ ਸੰਬੰਧੀ ਤਿਰੰਗਾ ਇੱਧਰ ਕੱਢੀ ਗਈ ਹੈ ਇਹ ਜੋ ਸਾਡਾ 78ਵਾਂ ਆਜ਼ਾਦੀ ਦਿਹਾੜਾ ਆ ਰਿਹਾ 15 ਅਗਸਤ ਨੂੰ ਉਸ ਦੇ ਉਪਲਕਸ਼ ਦੇ ਵਿੱਚ ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਘਰ ਘਰ ਤਿਰੰਗਾ ਲਹਿਰ ਦੇ ਤਹਿਤ ਕੁਝ ਪ੍ਰੋਗਰਾਮ ਜਾਰੀ ਕੀਤੇ ਨੇ ਉਹਨਾਂ ਦੇ ਵਿੱਚੋਂ ਇੱਕ ਪ੍ਰੋਗਰਾਮ ਇਹ ਵੀ ਸੀ ਅੱਜ ਕਿ ਅਸੀਂ ਅ ਜੁਵਾ ਮੋਰਚੇ ਨੂੰ ਨਾਲ ਲੈ ਕੇ ਜੁਵਾ ਮੋਰਚੇ ਦਾ ਇੱਕ ਪ੍ਰੋਗਰਾਮ ਕਰੀਏ ਜਿਹਦੇ ਵਿੱਚ ਕਿ ਇਹਨਾਂ ਦੇ ਵਿੱਚ ਇੱਕ ਜੋਸ਼ ਨਵਾਂ ਭਰਿਆ ਜਾਵੇ ਮੁੰਡਿਆਂ ਦੇ ਵਿੱਚ ਔਰ ਸ਼ਹਿਰ ਦੇ ਵਿੱਚ ਤਿਰੰਗਾ ਯਾਤਰਾ ਕੱਢੀ ਜਾਵੇ ਪ੍ਰਮਾਣ ਦੀ ਇੱਕ ਤਿਰੰਗਾ ਯਾਤਰਾ ਕੱਢੀ ਗਈ ਹੈ ਠੀਕ ਗਣੇ ਦੇ ਹੋਰ ਜਿਹੜਾ ਅੱਜ ਅਸੀਂ ਆਜ਼ਾਦੀ ਦਾ ਆਨੰਦ ਮਾਣਦੇ ਹਾਂ ਜਿਹੜੇ ਸਾਡੇ ਸ਼ਹੀਦ ਭਗਤ ਸਿੰਘ ਸ਼ਹੀਦ ਗਰਦਾਰ ਸਿੰਘ ਸਰਬਾ ਜਿਨ੍ਹਾਂ ਨੇ ਸਾਨੂੰ ਖੁਸ਼ੀ ਦੇਣ ਲਈ ਆਪਣੀਆਂ ਛੋਟੀ ਉਮਰਾਂ 'ਚ ਆਪਣੀਆਂ ਜਾਨਾਂ 바ਰਤੀਆਂ ਮਤੇ ਗੁੰਗਾ ਵੀ ਉਹ ਅੱਜ ਜਿੱਥੇ ਵੀ ਆ ਉਹ ਬੜੇ ਖੁਸ਼हाल ਰਹਿਣ ਤੇ ਸਾਡੇ ਜਿਹੜੇ ਇੰਡੀਆ ਦੇ ਵਿੱਚ ਜਿਹ ਅੱਜ ਉਹਨਾਂ ਨੇ ਸਾਡੇ ਲਈ ਸ਼ਹੀਦੀਆਂ ਦਿੱਤੀਆਂ ਤਾਂ ਉਹ ਚਲੇ ਜਿਹੜੇ ਗੋਰੇ ਚਲੇਗੇ ਤਾਂ ਅੱਜ ਕਾਲੇ ਜਿਹੜੇ ਗੋਰੇ ਸਾਡੇ ਚ ਬੈਠੇ ਆ ਜਿਹੜੇ ਸਾਡੇ ਸੰਸਦ ਨੂੰ ਚੱਲਣ ਨਹੀਂ ਦੇ ਰਹੇ ਸਾਡੇ ਪ੍ਰਧਾਨ ਮੰਤਰੀ ਮੋਦੀ ਨੂੰ ਰੋਜ਼ ਸੰਸਦ ਦੇ ਵਿੱਚ ਉਲੜਵਾਜੀ ਕਰਦੇ ਆ ਮੈਂ ਚੋਣਾ ਵੀ ਜਿਵੇਂ ਅੱਜ ਸਾਡੇ ਸ਼ਹੀਦਾਂ ਨੇ ਸਾਨੂੰ ਆਜ਼ਾਦੀ ਦਾ ਮਾਨ ਬਖਸ਼ਾਇਆ ਉਵੇਂ ਉਹਨਾਂ ਨੂੰ ਵੀ ਰੱਬ ਕਿਤੇ ਨਾ ਕਿਤੇ ਲੈ ਕੇ ਜਾਵੇ ਤਾਂ ਜੋ ਸਾਡਾ ਸੰਸਦ ਚੱਲੇ ਤੇ ਸਾਡਾ ਦੇਸ਼ ਖੁਸ਼ਹਾਲ ਹੋਵੇ